ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi channel ਤੇ। ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਹਾਡਾ ਕੋਈ ਵੀ ਸਵਾਲ ਹੋਏ, ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਜਿਨ੍ਹਾਂ ਨੇ ਮੈਨੂੰ ਹਾਲ ਤੱਕ ਇੰਸਟਾਗ੍ਰਾਮ, ਫੇਸਬੁੱਕ ਤੇ ਟਿਕਟੌਕ ਤੇ ਨਹੀਂ ਫੋਲੋ ਕੀਤਾ, ਜਾ ਕੇ ਫੋਲੋ ਕਰ ਲਓ। ਸਾਡੇ ਦੂਸਰੇ ਚੈਨਲ European punjabi 365 ਨੂੰ, ਜਿੱਥੇ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਇਟਲੀ ਦੇ ਪੇਪਰਾਂ ਨੂੰ ਲੈ ਕੇ, ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰੋ। ਤੇ ਸਾਰਿਆਂ ਦੇ ਲਿੰਕ, ਸੋਸ਼ਲ ਮੀਡੀਆ ਦੇ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗੇ ਆ। ਸੋ ਅੱਜ ਦੀ ਵੀਡੀਓ ਆ, ਅੱਜ ਮੈਂ ਲਈ ਹੈਗੀ ਇਟਾਲੀਅਨ ਦੀ ਵਰਬ। ਇਟਾਲੀਅਨ ਵਿੱਚ ਆਪਾਂ ਵਰਬ ਨੂੰ ਕਹਿੰਦੇ ਹੈਗੇ verbi। Verbi ਮੈਂ ਲਈ ਹੈਗੀ fare। Fare ਮਤਲਬ ਕਰਨਾ, fare ਕਰਨਾ। ਜਿਹੜੀ ਇਹ ਵਰਬ ਆ, ਇਹ ਵੈਰੀ ਇੰਪੋਰਟੈਂਟ ਵਰਬ ਆ, ਠੀਕ ਆ। ਮੈਂ ਤੁਹਾਨੂੰ ਉਹੀ ਵਰਬਾਂ ਸਿਖਾ ਰਹੀ ਹਾਂ ਜਿਹੜੀਆਂ ਵੈਰੀ ਇੰਪੋਰਟੈਂਟ ਆ, ਬਹੁਤ ਇੰਪੋਰਟੈਂਟ ਆ, ਤੇ ਆਪਾਂ ਨੂੰ ਉਹ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਉਹਦੀ ਗੱਲ ਕਰਦੇ ਆ, ਉਹ ਵਰਬ ਨੂੰ ਆਪਾਂ ਯੂਜ਼ ਕਰਦੇ ਆ ਜਦੋਂ ਆਪਾਂ ਸੈਂਟੈਂਸ ਬਣਾਉਂਦੇ ਆ, ਠੀਕ ਆ। ਕਿਉਂਕਿ ਸੈਂਟੈਂਸ ਆਪਾਂ ਤਾਂ ਹੀ ਬਣਾਵਾਂਗੇ ਜੇ ਸਾਨੂੰ ਵਰਬ ਦਾ ਮੇਨ ਕਿਰਿਆ ਪਤਾ ਹੋਊਗੀ। ਅਸੀਂ ਖਾਂਦੇ ਆ, ਅਸੀਂ ਪੀਂਦੇ ਆ, ਅਸੀਂ ਕੰਮ ਕਰਦੇ ਆ, ਅਸੀਂ ਦੌੜਦੇ ਆ, ਅਸੀਂ ਲਿਖਦੇ ਆ, ਅਸੀਂ ਰੋਂਦੇ ਆ, ਅਸੀਂ ਕਿਸੇ ਨਾਲ ਗੱਲ ਕਰਦੇ ਆ, ਅਸੀਂ ਦੇਖਦੇ ਆ, ਉਹ ਤਾਂ ਹੀ ਅਸੀਂ ਸੈਂਟੈਂਸ ਸਾਡਾ ਤਾਂ ਹੀ ਕੰਪਲੀਟ ਹੋਊਗਾ ਜੇ ਸਾਨੂੰ ਵਰਬ ਆਉਂਦੀ ਹੋਊਗੀ, ਠੀਕ ਆ। ਵਰਬ ਤੋਂ ਬਿਨਾਂ ਸੈਂਟੈਂਸ ਇਨਕੰਪਲੀਟ ਆ, ਚਾਹੇ ਉਹ ਕਿਸੇ ਵੀ ਭਾਸ਼ਾ 'ਚ ਹੋਵੇ, ਚਾਹੇ ਇੰਗਲਿਸ਼, ਪੰਜਾਬੀ 'ਚ, ਹੁਣ ਆਪਾਂ ਇਟਾਲੀਅਨ ਦੀ ਗੱਲ ਕਰਦੇ, ਭਾਵੇਂ ਇਟਾਲੀਅਨ ਹੋਵੇ, ਠੀਕ ਆ। ਵਰਬ ਆਣੀ ਇੰਪੋਰਟੈਂਟ ਆ। ਸੋ ਅੱਜ ਆਪਾਂ ਕਿਹੜੀ ਵਰਬ ਲਈ ਹੈਗੀ ਆ? Fare। Fare ਮਤਲਬ ਕਰਨਾ। ਉਸ ਤੋਂ ਪਹਿਲਾਂ ਜਿਨ੍ਹਾਂ ਨੇ ਆ ਮੇਰੀ ਵੀਡੀਓ ਦੇਖਣ ਲੱਗੇ ਸਟਾਰਟਿੰਗ ਦੇ ਵਿੱਚ ਆ, ਸੋ ਉਹਨਾਂ ਨੂੰ ਮੈਂ ਇੱਕ ਹੋਰ ਮੋਟੀ-ਮੋਟੀ ਜਾਣਕਾਰੀ ਦੇ ਦੇਵਾਂ ਵੀਡੀਓ ਦੇ ਨਾਲ ਰਿਲੇਟਡ। ਜਿਹੜੀ ਮੇਨ ਸਾਡਾ ਡਾਇਗਰਾਮ ਆ, ਉਹ ਕਿਹੜਾ ਆ, ਆਓ ਦੇਖਦੇ ਆ। ਇਟਾਲੀਅਨ ਦੇ ਵਿੱਚ ਜਦੋਂ ਤੁਸੀਂ ਸੈਂਟੈਂਸ ਬਣਾਉਂਦੇ ਆ, ਫੋਰ ਐਗਜ਼ਾਮਪਲ ਮੈਂ ਇੱਕ ਇੱਥੇ ਲਈ ਆ ਵਰਬ ਅੱਜ ਦੀ ਹੈਗੀ fare। Fare ਦੇ ਨਾਲ ਤੁਸੀਂ ਸੱਤ ਸੈਂਟੈਂਸ ਬਣਾਉਣੇ ਆ, ਠੀਕ ਆ। ਮੈਂ ਇਹਦੇ ਨਾਲ ਕਿੱਦਾਂ ਸੈਂਟੈਂਸ ਬਣਾਉਣਾ, ਤੂੰ, ਉਹ, ਇਹ, ਅਸੀਂ, ਤੁਸੀਂ, ਤੇ ਉਹਨਾਂ ਸਾਰਿਆਂ ਦੇ ਨਾਲ ਕਿੱਦਾਂ ਸੈਂਟੈਂਸ ਬਣਾਉਣਾ। ਸੋ ਉਹਦੇ ਲਈ ਮੈਂ ਛੋਟਾ ਜਿਹਾ ਇੱਥੇ ਇੱਕ ਡਾਇਗਰਾਮ ਬਣਾਇਆ, ਜਿੱਦਾਂ ਕਿ ਪੰਜਾਬੀ 'ਚ ਹੋ ਗਿਆ ਮੈਂ, ਤੂੰ, ਉਹ, ਇਹ, ਅਸੀਂ, ਤੁਸੀਂ, ਉਹ ਸਾਰੇ। ਇੰਗਲਿਸ਼ ਵਿੱਚ ਆਪਾਂ ਕਿੱਦਾਂ ਸੈਂਟੈਂਸ ਸਾਨੂੰ ਸਿਖਾਉਂਦੇ ਹੁੰਦੇ ਸੀ ਨਾ, ਸੱਤ ਚੀਜ਼ਾਂ ਕਿਹੜੀਆਂ? I, you, he, she, we, you, they, ਇਹ ਸਿਖਾਉਂਦੇ ਹੁੰਦੇ ਸੀ ਨਾ। ਇਟਾਲੀਅਨ ਦੇ ਵਿੱਚ ਵੀ ਇਹੀ ਆ, ਸੱਤ ਚੀਜ਼ਾਂ ਕਿਹੜੀਆਂ ਸਿੱਖੋ। ਮੈਂ ਆ ਗਿਆ ਆਈ, ਇਟਾਲੀਅਨ ਚ ਕਹਿੰਦੇ ਹੈਗੇ io। ਤੂੰ ਪੰਜਾਬੀ ਵਿੱਚ, ਇੰਗਲਿਸ਼ ਵਿੱਚ you, Italian ਚ ਕਹਿੰਦੇ ਹੈਗੇ ਆ ਤੂੰ, ਠੀਕ ਆ। ਹੀ ਮਤਲਬ ਉਹ, ਇਟਾਲੀਅਨ ਚ ਆਪਾਂ ਕਹਾਂਗੇ lui। ਸ਼ੀ ਮਤਲਬ ਇਹ, ਇਟਾਲੀਅਨ ਚ ਕਹਾਂਗੇ ਆਪਾਂ lei। ਅਸੀਂ, ਜਿੱਥੇ ਅਸੀਂ ਆਪ ਦੀ ਗੱਲ ਕਰਨੀ ਹੈ, ਤੁਸੀਂ ਉਹਦੇ ਵਿੱਚ ਆਪਣੇ ਆਪ ਨੂੰ ਵੀ ਇਨਕਲੂਡ ਕਰਨਾ ਸੀ, ਵੀ, ਇਟਾਲੀਅਨ ਚ ਆਪਾਂ ਕਹਾਂਗੇ noi। ਤੁਸੀਂ ਯੂ, ਸਾਹਮਣੇ ਵਾਲੇ ਨੂੰ ਕਹਿਣਾ ਆਪਾਂ ਇਟਾਲੀਅਨ ਚ ਕਹਾਂਗੇ voi। ਉਹ ਸਾਰੇ, ਕਿਸੇ ਗਰੁੱਪ ਸਮੂਹ ਦੀ ਗੱਲ ਕਰਨੀ, ਮਤਲਬ ਦੇ, ਉਹਨਾਂ ਸਾਰਿਆਂ ਦੀ ਆਪਾਂ ਗੱਲ ਕਰਨੀ ਤਾਂ ਆਪਾਂ ਕਿਹੜਾ ਸ਼ਬਦ, ਵਰਡ ਆਪਾਂ ਯੂਜ਼ ਕਰਨਾ? Loro। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇੰਨਾ ਕੁ ਸਮਝ ਆ ਗਿਆ ਹੋਊਗਾ, ਠੀਕ ਆ। ਹੁਣ ਆਪਾਂ ਇਹਦੇ ਸੈਂਟੈਂਸ ਬਣਾਵਾਂਗੇ fare ਦੇ ਨਾਲ, ਵਰਬ ਦੇ ਨਾਲ। ਹੁਣ ਮੈਂ ਨਾਲ ਇਹਦੇ ਇੱਕ ਲਿਖਿਆ ਹੈ compiti। Compiti ਦਾ ਮਤਲਬ ਹੁੰਦਾ ਹੈ ਹੋਮਵਰਕ, ਜਿਹੜਾ ਘਰ ਦਾ ਕੰਮ ਮਿਲਦਾ ਹੈ ਸਕੂਲ ਦੇ ਵਿੱਚ, ਠੀਕ ਹੈ। ਜਿਨ੍ਹਾਂ ਦੇ ਇੱਥੇ ਬੱਚੇ ਆ, ਉਹਨਾਂ ਨੂੰ ਪਤਾ ਹੈ, ਮਾਵਾਂ ਆਪਣੇ ਬੱਚਿਆਂ ਨੂੰ compiti ਕਰਵਾਉਣੀਆਂ, ਮਤਲਬ ਘਰ ਦਾ ਕੰਮ ਕਰਾਉਣੀਆਂ, ਹੋਮਵਰਕ ਆਪਾਂ ਕਹਿ ਦਈਏ, ਠੀਕ ਹੈ।
ਕਿਉਂਕਿ ਮੈਂ ਕੰਮ ਨਾਲ ਵੀ ਬਣਾ ਸਕਦੀ ਸੀ। ਕੰਮ ਨਾਲ ਮੈਂ ਲਾਸਟ ਵਾਰੀ ਤਿੰਨ ਚਾਰ ਵੀਡੀਓ 'ਚ lavoro ਨਾਲ ਮੈਂ ਸੈਂਟੈਂਸ ਬਣਾਉਣੇ ਸਿਖਾ ਦਿੱਤੇ ਸੀ। ਸੋ ਮੈਂ ਸੋਚਿਆ ਇੱਕ ਅਲੱਗ ਡਿਫਰੈਂਟ compiti ਦਾ ਨਾਲ ਤੁਹਾਨੂੰ compiti ਦਾ ਸ਼ਬਦ ਦਾ ਮਤਲਬ ਵੀ ਪਤਾ ਲੱਗ ਜੂਗਾ। ਸੋ ਇਸ ਕਰਕੇ ਮੈਂ compiti ਨਾਲ ਅੱਜ ਦੇ ਸੈਂਟੈਂਸ ਬਣਾਉਂਗੀ। ਤੁਸੀਂ ਇੱਥੇ ਕੰਮ lavoro ਨਾਲ lavoro ਲਿਖ ਦਿਓ, ਠੀਕ ਆ, ਜੋ ਮਰਜ਼ੀ ਲਿਖ ਦਿਓ, ਠੀਕ ਆ, ਕਰਨਾ, ਠੀਕ ਆ। ਮਤਲਬ ਇੱਕ ਸੈਂਟੈਂਸ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਸੈਂਟੈਂਸ ਇਸ ਵਰਬ ਨਾਲ ਕਿੱਦਾਂ ਬਣਾਉਣੇ ਆ। ਸੋ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਆ। ਕਰਨਾ ਮਤਲਬ fare। ਮੈਂ ਹੋਮਵਰਕ ਕਰਦਾ ਜਾਂ ਫਿਰ ਕਰਦੀ ਹਾਂ। ਜੇ ਕਹਿਣਾ ਹੋਵੇ ਮੈਂ ਹੋਮਵਰਕ ਕਰਦੀ ਹਾਂ, ਮੁੰਡਾ ਹੋਵੇ ਤਾਂ ਮੈਂ ਹੋਮਵਰਕ ਕਰਦਾ ਹਾਂ। ਸੈਂਟੈਂਸ ਕਿੱਦਾਂ ਬਣਾਉਣਾ? ਹੁਣ ਆਹ ਦੇਖੋ, ਮੈਂ ਨਾ ਮੂਹਰੇ, ਹੁਣ ਮੈਂ ਆ ਤਾਂ ਇਟਾਲੀਅਨ ਚ ਕੀ ਲੱਗੂਗਾ? Io। ਲਗਾਤਾ io, ਠੀਕ ਆ। ਹੁਣ ਕਰਦਾ ਹੈ ਜਾਂ ਕਰਦੀ ਹੈ, ਮਤਲਬ fare verb ਆਪਾਂ ਇੱਥੇ ਯੂਜ਼ ਕਰਨੀ ਆ। ਇਟਾਲੀਅਨ ਦੇ ਵਿੱਚ ਜਦੋਂ ਆਪਾਂ ਸੈਂਟੈਂਸ ਬਣਾਉਣੀ ਆ, ਜਿਹੜੀ ਵਰਬ ਆ ਉਹ ਸਿੱਧੀ ਯੂਜ਼ ਨਹੀਂ ਹੁੰਦੀ। ਇਹਨਾਂ ਸੱਤਾਂ ਦੇ ਨਾਲ ਜਦੋਂ ਆਪਾਂ ਸੈਂਟੈਂਸ ਬਣਾਉਣੇ, ਬਣਦੇ ਵੀ ਇਹਨਾਂ ਸੱਤਾਂ ਦੇ ਨਾਲ ਹੀ ਆ, ਠੀਕ ਆ, ਪੂਰੇ ਸੈਂਟੈਂਸ। ਜਿਹੜੀ ਇਟਾਲੀਅਨ ਵਰਬ ਆ ਉਹ ਚੇਂਜ ਹੋ ਜਾਣੀ ਅੱਗੇ। ਕਿੱਦਾਂ ਚੇਂਜ ਹੋ ਜਾਣੀ ਆ, ਦੇਖਿਓ। ਮੈਂ ਆ ਤਾਂ io ਲਗਾਤਾ। ਹੁਣ ਆਪਾਂ ਇੱਥੇ ਕਰਨਾ, ਆਪਾਂ ਇੱਥੇ ਵਰਬ ਪਹਿਲਾਂ ਲਗਾਣੀ ਆ। ਵਰਬ ਕਿੱਦਾਂ ਲਗਾਵਾਂਗੇ? Fare, fare ਨਹੀਂ ਇੱਥੇ ਲਗਾਣਾ। Io ਦੇ ਨਾਲ ਵਰਬ ਕਿਹੜੀ ਲੱਗਣੀ? Fare, but fare change ਹੋ ਜਾਣੀ। Fare ਦਾ ਕੀ ਬਣ ਜਾਣਾ? Faccio, ਠੀਕ ਆ। ਕੱਲ ਮੈਂ ਤੁਹਾਨੂੰ ਦੱਸਿਆ ਸੀ ਤਿੰਨ ਤਰ੍ਹਾਂ ਦੀਆਂ ਵਰਬਾਂ ਹੁੰਦੀਆਂ, ਇੱਕ ire, ere ਤੇ are ਵਾਲੀ, ਠੀਕ ਆ। ਮੈਂ ਅੱਜ ਉੱਤੇ ਬਣਾਉਣੀ ਸੀ ਵੀਡੀਓ, ਬਟ ਮੇਰੀ ਇਹ ਮੈਂ ਪਹਿਲਾਂ ਕਾਪੀ ਤੇ ਲਿਖੀ ਹੋਈ ਸੀਗੀ, ਸੋ ਇਹ ਸੋਚਿਆ ਪਹਿਲਾਂ ਮੈਂ ਤੁਹਾਨੂੰ ਇਹ ਨਿਬੇੜ ਦੇਵਾਂ ਤੇ ਕੱਲ ਨੂੰ ਫਿਰ ਮੈਂ ਉਹ ਦੂਸਰੀ are, ire ਤੇ ere ਵਾਲੀ ਜਿਹੜੀ ਮੈਂ ਤੁਹਾਨੂੰ ਦੱਸੀ ਸੀ, ਮੈਂ ਉਹ ਵਰਬ ਥੋੜਾ ਉਹ ਪੂਰਾ ਦੂਜਾ ਉਹਨਾਂ ਦਾ ਝੰਜਣ ਮੰਜਣ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਆ। ਹੁਣ ਆ ਹੈਗੀ are ਵਾਲੀ। Are ਕੱਟ ਕੇ ਕੀ ਬਣਾ ਦੇਣਾ ਇਹਦਾ? Faccio, ਠੀਕ ਆ। Are ਹੈ ਨਾ, ਦੇਖੋ ARE are, ਇਹ ਵਰਬ are ਵਾਲੀ ਆ। Io faccio, fare ਦਾ ਕੀ ਬਣ ਗਿਆ? Faccio। ਕੀ faccio ਕਰਦੀ ਆ ਮੈਂ? ਮੈਂ ਕਰਦੀ ਆ ਹੋਮਵਰਕ। ਘਰ ਦੇ ਕੰਮ ਨੂੰ ਜਿਹਨੂੰ ਆਪਾਂ ਕਹਿ ਦਿੰਦੇ ਹੋਮਵਰਕ, ਘਰੇਲੂ ਕੰਮ ਜਿਹੜਾ ਮੈਡਮਾਂ ਤੁਹਾਨੂੰ ਘਰ ਕੰਮ ਕਰਨ ਨੂੰ ਦਿੰਦੀਆਂ ਨਾ, ਉਹਨੂੰ ਕਹਿੰਦੇ compiti, i compiti, io faccio i compiti। ਹੁਣ ਦੂਜਾ ਸੈਂਟੈਂਸ ਕਿੱਦਾਂ ਬਣਾਇਆ? ਤੂੰ ਹੋਮਵਰਕ ਕਰਦਾ ਜਾਂ ਫਿਰ ਕਰਦੀ ਹੈ। ਆਪਾਂ ਸਾਹਮਣੇ ਵਾਲੇ ਨੂੰ ਕਹਿਣਾ, ਭਾਈ ਤੂੰ ਹੋਮਵਰਕ ਕਰਦੀ ਹੈ, ਠੀਕ ਹੈ। ਜਾਂ ਆਪਾਂ ਮੁੰਡੇ ਨੂੰ ਪੁੱਛਣਾ ਵੀ ਤੂੰ ਹੋਮਵਰਕ ਕਰਦਾ ਆ, ਠੀਕ ਆ। ਆਪਾਂ ਸੈਂਟੈਂਸ ਕਿੱਦਾਂ ਬਣਾਵਾਂਗੇ? ਇਟਾਲੀਅਨ ਦੇ ਵਿੱਚ ਤੂੰ ਨੂੰ tu ਹੀ ਕਹਿੰਦੇ ਆ, ਠੀਕ ਆ। ਹੁਣ ਕਰਨਾ ਜਾਂ ਕਰਦੀ, ਵਰਬ ਕਿਹੜੀ ਯੂਜ਼ ਹੋਣੀ? ਤੁਹਾਡੇ ਦਿਮਾਗ 'ਚ ਛੇਤੀ ਕਲਿੱਕ ਹੋਣਾ ਚਾਹੀਦਾ, ਕਿਹੜੀ ਵਰਬ ਯੂਜ਼ ਕਰਨੀ ਆ? Fare। Fare ਸਿੱਧੀ ਨਹੀਂ ਲਗਾ ਲੈਣੀ, ਕਿਸੇ ਦੇ ਵਿੱਚ ਵੀ fare ਸਿੱਧੀ ਨਹੀਂ ਲੱਗੀ ਹੈਗੀ, ਠੀਕ ਆ। ਕਿੱਦਾਂ fare ਦਾ ਕੀ ਬਣ ਜਾਣਾ? ਜਦੋਂ ਆਪਾਂ ਤੂੰ ਨਾਲ ਸੈਂਟੈਂਸ ਬਣਾਉਣਾ, fare ਦਾ ਕੀ ਬਣ ਜਾਣਾ? Fai। Tu fai, tu fai i compiti। Io faccio i compiti, tu fai i compiti, ਠੀਕ ਆ। ਇਹ ਚੀਜ਼ਾਂ ਤੁਹਾਨੂੰ ਯਾਦ ਕਰਨੀਆਂ ਪੈਣੀਆਂ, ਇਹਦੇ ਵਿੱਚ ਕੋਈ ਵੀ ਸ਼ਾਰਟਕਟ ਨਹੀਂ ਹੈਗਾ, ਠੀਕ ਆ। ਕਹਿੰਦੇ ਕੁਝ ਚੀਜ਼ਾਂ ਹੁੰਦੀਆਂ ਵੀ ਤੁਹਾਨੂੰ ਯਾਦ ਕਰਨੀਆਂ ਹੀ ਪੈਣੀਆਂ, ਜਿੱਦਾਂ ਕਿ io, tu, lui, lei, noi, voi, loro, ਇਹ ਯਾਦ ਕਰਨੇ ਹੀ ਪੈਣੇ ਆ। ਵਰਬਾਂ io ਨਾਲ ਕਿਹੜੀ ਲੱਗਣੀ, ਤੂੰ ਨਾਲ lui, lei, noi, voi, loro ਨਾਲ ਕਿਹੜੀ ਲੱਗਣੀ, ਤੁਹਾਨੂੰ ਚੇਤੇ ਕਰਨੀਆਂ ਹੀ ਪੈਣੀਆਂ, ਇਹਦੇ ਵਿੱਚ ਕੋਈ ਹੋਰ ਫੰਡਾ ਹੀ ਹੈ ਨਹੀਂ, ਠੀਕ ਹੈ।
ਸੈਂਟੈਂਸ ਆਪਾਂ ਬਣਾ ਲਿਆ ਦੂਜਾ, tu fai i compiti। ਤੀਜਾ ਸੈਂਟੈਂਸ ਦੇਖੋ, ਇਹ 'ਚ ਮੈਂ ਆਪਦੀ ਗੱਲ ਕਰ ਲਈ, ਇਹ 'ਚ ਮੈਂ ਸਾਹਮਣੇ ਵਾਲੇ ਤੇ ਤੁਹਾਡੇ ਇੱਕ ਬੰਦੇ ਦੀ ਗੱਲ ਕਰ ਲਈ। ਹੁਣ ਮੈਂ ਸਪੈਸੀਫਿਕ ਕਿਸੇ ਮੈਂ ਮੇਲ ਦੀ ਗੱਲ ਕਰੂੰਗੀ, ਉਹਦੀ ਗੱਲ ਕਰੂੰਗੀ, ਫਿਰ ਮੈਂ ਕਿਸੇ ਫੀਮੇਲ, ਸਪੈਸੀਫਿਕ ਫੀਮੇਲ ਦੀ ਗੱਲ ਕਰੂੰਗੀ। ਪਹਿਲਾਂ ਮੈਂ ਕਿਸੇ ਸਪੈਸੀਫਿਕ, ਹੁਣ ਮੈਂ ਇੱਕ ਇਕੱਲੇ ਮੇਲ ਦੀ ਗੱਲ ਕਰ ਰਹੀ ਹਾਂ, ਇੱਕ ਪਰਸਨ ਦੀ, ਠੀਕ ਆ। ਉਹ ਹੋਮਵਰਕ ਕਰਦਾ ਹੈ, ਮੈਂ ਕਿਸੇ ਹੀ ਦੀ ਗੱਲ ਕਰ ਰਹੀ ਹਾਂ। ਉਹ ਹੈ ਨਾ, ਦੇਖੋ, ਉਹ ਮਤਲਬ ਹੀ ਦੀ ਗੱਲ ਕਰ ਰਹੀ ਹਾਂ। ਇਹਦੇ ਉਹ ਦੀ ਗੱਲ ਹੋ ਗਈ, ਹੀ ਦੀ ਗੱਲ ਹੋ ਗਈ, ਆਪਾਂ ਕੀ ਲਾਣਾ ਇਟਾਲੀਅਨ ਦਾ ਸ਼ਬਦ? Lui। ਲਗਾਤਾ ਇੱਥੇ lui ਪਹਿਲਾਂ। ਹੁਣ ਆਪਾਂ ਲੈਣੀ ਹੈਗੀ ਵਰਬ। ਵਰਬ ਕਿਹੜੀ ਹੈ? ਕਰਨਾ ਜਾਂ ਕਰਦਾ। ਕਿਹੜੀ ਵਰਬ ਆ? Fare। Fare। ਹੁਣ ਜਿੱਥੇ lui ਆ ਗਿਆ, ਉੱਥੇ fare ਦਾ ਕੀ ਬਣ ਜਾਣਾ? Fa। Lui fa, ਅੱਗੇ ਸਾਰਾ ਸੈਂਟੈਂਸ ਉਹੀ, i compiti। ਜਿਹੜਾ ਤੁਹਾਡਾ ਅੱਗੇ ਸੈਂਟੈਂਸ ਹੋਵੇ, ਤੁਸੀਂ ਉਹ ਲਾ ਦੇਣਾ, lui fa i compiti। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਈ ਹੋਊਗੀ। ਜਿਹੜਾ ਇਹ ਸੈਂਟੈਂਸ ਹੈ lui fa i compiti, ਇਹ ਫੀਮੇਲ ਨੂੰ ਨਹੀਂ ਕਹਿਣਾ ਹੈਗਾ। ਫੀਮੇਲ ਦਾ ਸੈਂਟੈਂਸ ਹੋ ਰਿਹਾ ਇਹਦੇ ਵਿੱਚ, ਉਹ ਕਿਹੜਾ ਹੈ ਆਪਾਂ ਹੁਣ ਉਹ ਦੇਖਦੇ ਹਾਂ। ਇਹ ਹੋਮਵਰਕ ਕਰਦੀ ਹੈ, ਆਪਾਂ ਕਿਸੇ ਫੀਮੇਲ ਨੂੰ ਕਹਿਣਾ ਇਹ ਹੋਮਵਰਕ ਕਰਦੀ ਹੈ। ਹੁਣ ਇਹ ਆ, ਆ ਦੇਖੋ, ਇਹ ਤਾਂ ਸ਼ੀ, ਸ਼ੀ ਆ ਗਿਆ ਤਾਂ ਕਿਹੜਾ ਸ਼ਬਦ ਵਰਤਣਾ? Lei। ਉਹ ਆਪਾਂ ਮੇਲ ਦੀ ਗੱਲ ਕੀਤੀ ਸੀ ਤਾਂ ਆਪਾਂ ਕੀ ਵਰਤਿਆ ਸੀ? Lui, ਠੀਕ ਆ, ਹੀ ਦੀ ਗੱਲ ਕੀਤੀ ਸੀ। ਹੁਣ ਇੱਥੇ ਸ਼ੀ ਦੀ ਗੱਲ ਆ, ਮਤਲਬ ਇਹ ਦੀ ਗੱਲ ਆ, ਤੇ ਸ਼ਬਦ ਕਿਹੜਾ ਵਰਤਣਾ ਇੱਥੇ? Lei। ਇਹ ਆ ਤਾਂ lei ਬਣ ਲਿਖਤਾ ਇੱਥੇ। ਹੁਣ ਆਪਾਂ ਅੱਗੇ ਲੈਣੀ ਹੈਗੀ ਵਰਬ, ਕਰਦੀ ਹੈ, ਠੀਕ ਆ। Fare, fare ਸ਼ਬਦ ਨੂੰ ਆਪਾਂ ਇੱਥੇ ਚੇਂਜ ਕਰ ਦੇਣਾ, ਕੀ ਬਣਾ ਦੇਣਾ? Fa। ਦੋਨੀ ਹਮੇਸ਼ਾ ਮੈਂ ਤੁਹਾਨੂੰ ਦੱਸਦੀ ਹਾਂ, ਉਹ ਤੇ ਇਹ ਵਾਲੇ ਸ਼ਬਦਾਂ ਦੇ ਵਿੱਚ ਸਿਰਫ lui lei change ਹੋਣਾ, ਬਾਕੀ ਸਾਰੇ ਦੋਨੇ ਸੈਂਟੈਂਸ ਸੇਮ ਹੋਣੇ ਆ, ਠੀਕ ਆ। ਮੈਂ ਤੁਹਾਨੂੰ ਜਿਹੜੀਆਂ ਮੈਂ ਤੁਹਾਨੂੰ ਵਰਬਾਂ ਕਰਾ ਰਹੀ ਹਾਂ ਹੁਣ ਰੂਟੀਨ ਵਾਈਜ਼, ਉਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਆ lui lei ਦਾ ਹੀ ਫਰਕ ਆ। Lei fa i compiti, lui fa i compiti। ਹਾਲੇ ਤੱਕ ਤੁਸੀਂ ਵੀਡੀਓ ਲਾਈਕ ਨਹੀਂ ਕੀਤੀ, ਪਲੀਜ਼ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਨੈਕਸਟ ਕਿਹੜੇ ਟੌਪਿਕ ਤੇ ਵੀਡੀਓ ਆਵੇ। ਆਓ ਆਪਾਂ ਹੁਣ ਪੜ੍ਹਦੇ ਹਾਂ ਆਪਣਾ ਪੰਜਵਾਂ ਸੈਂਟੈਂਸ। ਸੈਂਟੈਂਸ ਕੀ ਹੈ? ਅਸੀਂ ਹੋਮਵਰਕ ਕਰਦੇ ਹਾਂ। ਜੇ ਕਹਿਣਾ ਹੋਵੇ ਭਾਈ ਅਸੀਂ ਹੋਮਵਰਕ ਕਰਦੇ ਹਾਂ, ਉਹਦੇ ਵੀ ਤੁਸੀਂ ਆਪਣੇ ਆਪ ਨੂੰ ਵੀ ਗਿਣਨਾ ਆ, ਠੀਕ ਆ, ਵੀ ਤੁਸੀਂ ਉਹਨਾਂ ਦੇ ਨਾਲ ਹੋਮਵਰਕ ਕਰ ਰਹੇ ਹੋ। ਸੈਂਟੈਂਸ ਕਿੱਦਾਂ ਬਣਾਉਣਾ? ਅਸੀਂ ਆ, ਦੇਖੋ ਅਸੀਂ ਆ, ਇੰਗਲਿਸ਼ ਦਾ ਸ਼ਬਦ, ਇੰਗਲਿਸ਼ ਦਾ ਵਰਡ ਯੂਜ਼ ਕਰਦੇ ਹੁੰਦੇ ਆਪਾਂ ਵੀ, ਅਸੀਂ। ਇਟਾਲੀਅਨ ਆ ਤਾਂ ਕੀ ਲਾ ਦੇਣਾ? Noi। ਲਗਾਤਾ ਇੱਥੇ noi। ਹੁਣ ਕਿਹੜੀ ਲੈਣੀ ਉਸ ਤੋਂ ਬਾਅਦ? ਵਰਬ। ਵਰਬ ਕਿਹੜੀ ਆ? ਕਰਦੇ ਹਾਂ। ਜਿੱਥੇ noi ਆ ਗਿਆ, ਇਟਾਲੀਅਨ ਵਰਬ fare ਦਾ ਕੀ ਬਣ ਜਾਣਾ? Facciamo। Noi facciamo i compiti, noi facciamo i compiti। ਅੱਗੇ ਹੈਗਾ ਤੁਸੀਂ ਹੋਮਵਰਕ ਕਰਦੇ ਹੋ। ਹੁਣ ਆਪਾਂ ਸਾਹਮਣੇ ਵਾਲੇ ਨੂੰ ਪੁੱਛ ਰਹੇ ਹਾਂ ਵੀ ਤੁਸੀਂ ਹੋਮਵਰਕ ਕਰਦੇ ਹੋ, ਠੀਕ ਆ। ਮਤਲਬ 2, 3, 4, ਇੱਕ ਪਰਸਨ ਨਹੀਂ ਆ। ਇੱਕ ਪਰਸਨ ਹੋਵੇ ਤਾਂ ਆਪਾਂ ਇਕੱਲਾ ਆਹ ਤੂੰ ਵਾਲਾ ਸੈਂਟੈਂਸ ਬਣਾਉਣਾ ਆ। ਆਪਾਂ ਇੱਕ ਨੂੰ ਪੁੱਛ ਰਹੇ, ਹੁਣ ਉੱਥੇ ਦੋ ਜਾਂ ਤਿੰਨ, ਦੋ ਤੋਂ ਵੱਧ ਪਰਸਨ ਆ, ਠੀਕ ਆ। ਉਹਨਾਂ ਨੂੰ ਪੁੱਛ ਰਹੇ, ਭਾਜੀ ਤੁਸੀਂ ਹੋਮਵਰਕ ਕਰਦੇ ਹੋ? ਤੁਸੀਂ ਆ, ਯੂ ਆ, ਤਾਂ ਕੀ ਲੈਣਾ? Voi।
ਜਿਨ੍ਹਾਂ ਨੇ ਇੰਗਲਿਸ਼ ਪੜ੍ਹੀ ਹੈ ਤਾਂ ਉਹਨਾਂ ਨੂੰ ਪਤਾ ਆ, ਜਿੱਥੇ you ਤੇ you ਵਾਲੇ ਸੈਂਟੈਂਸ ਦੋ ਤਰ੍ਹਾਂ ਹੁੰਦੇ ਆ, ਕਿ ਤੂੰ ਇਕੱਲੇ ਸਿੰਗਲ ਪਰਸਨ ਨੂੰ, ਤੇ ਜਿਹੜਾ ਆਪਾਂ ਜ਼ਿਆਦਾ ਸਾਹਮਣੇ ਵਾਲੇ ਦੀ ਗੱਲ ਕਰਨੀ ਤੂੰ, ਉੱਥੇ ਵੀ ਆਪਾਂ you he use ਕਰਦੇ ਆ। ਇਸ ਕਰਕੇ ਕਨਫਿਊਜ਼ ਨਾ ਹੋਇਓ। ਤੁਸੀਂ ਹੋਮਵਰਕ ਕਰਦੇ ਹੋ, ਮਤਲਬ voi, voi ਨਾਲ ਸੈਂਟੈਂਸ ਬਣਾਉਣਾ। ਲਾਤਾ ਇੱਥੇ voi। ਹੁਣ ਅੱਗੇ ਕਰਦੇ ਹੋ, ਹੁਣ ਆਪਾਂ fare ਨਾਲ fare change ਕਰ ਦੇਣੀ। ਜਿੱਥੇ voi ਆ ਗਿਆ, fare ਦਾ ਕੀ ਬਣ ਜਾਣਾ? Fate। Voi fate i compiti। ਹੁਣ ਅੱਗੇ ਲਾਸਟ ਸਾਡਾ ਸੈਂਟੈਂਸ ਹੈਗਾ, ਉਹ ਸਾਰੇ ਹੋਮਵਰਕ ਕਰਦੇ ਹਨ। ਆਪਾਂ ਹੁਣ ਉਹਨਾਂ ਸਾਰਿਆਂ ਦੀ ਗੱਲ ਕਰ ਰਹੇ ਹਾਂ ਵੀ ਉਹ ਸਾਰੇ ਕੀ ਕਰਦੇ ਆ? ਹੋਮਵਰਕ ਕਰਦੇ ਹਨ। ਕੀ ਜਿੱਥੇ ਉਹਨਾਂ ਸਾਰਿਆਂ ਦੀ ਗੱਲ ਹੋ ਜਾਏ, ਮਤਲਬ ਦੇ, ਕੀ ਲਿਖਣਾ ਉੱਥੇ? Loro। ਚੱਕ ਕੇ ਲਾ ਦਿਓ ਇੱਥੇ ਮੋਹਰੇ loro। ਹੁਣ loro ਆ ਕਰਦੇ ਹਨ, fare verb use ਕਰਨੀ ਆ। Loro ਲੱਗ ਗਿਆ ਤਾਂ fare ਦਾ ਕੀ ਬਣ ਜਾਣਾ? Fanno। Loro fanno i compiti। Loro fanno i compiti। ਸਿਰਫ ਤੁਸੀਂ ਇੰਨਾ ਹੀ ਯਾਦ ਰੱਖਣਾ ਆ। Io faccio, tu fai, lui fa, lei fa. Noi facciamo, voi fate, loro fanno। ਅੱਗੇ ਤੁਸੀਂ ਪੂਰੇ ਆਪਣੇ ਸੈਂਟੈਂਸ ਬਣਾ ਦੇਣੇ। ਹੁਣ ਆਪਾਂ ਇੱਕ ਵਾਰੀ ਫਿਰ ਸਾਰਾ ਰਿਪੀਟ ਕਰਦੇ ਹਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋ ਜਾਵੇ। ਵੀਡੀਓ ਲਾਈਕ ਜ਼ਰੂਰ ਕਰਿਓ ਪਲੀਜ਼, ਸ਼ੇਅਰ ਜ਼ਰੂਰ ਕਰਿਓ। ਮੈਂ, io, ਤੂੰ, tu, ਉਹ, lui, ਇਹ, lei, ਅਸੀਂ, noi, ਤੁਸੀਂ, voi, ਉਹ ਸਾਰੇ, ਮਤਲਬ loro। ਮੈਂ, ਵਰਬ ਹੈਗੀ ਸਾਡੀ ਕਰਨਾ fare, compiti ਹੁੰਦਾ ਹੈ ਹੋਮਵਰਕ, ਘਰ ਦਾ ਕੰਮ। ਮੈਂ ਹੋਮਵਰਕ ਕਰਦਾ ਜਾਂ ਫਿਰ ਕਰਦੀ ਹਾਂ। Io faccio i compiti। ਤੂੰ ਹੋਮਵਰਕ ਕਰਦਾ ਹੈ ਜਾਂ ਕਰਦੀ ਹੈ। Tu fai i compiti। ਉਹ ਹੋਮਵਰਕ ਕਰਦਾ ਹੈ। Lui fa i compiti। ਇਹ ਹੋਮਵਰਕ ਕਰਦੀ ਹੈ। Lei fa i compiti। ਅਸੀਂ ਹੋਮਵਰਕ ਕਰਦੇ ਹਾਂ। Noi faccio i compiti। ਤੁਸੀਂ ਹੋਮਵਰਕ ਕਰਦੇ ਹੋ। Voi fate i compiti। ਉਹ ਸਾਰੇ ਹੋਮਵਰਕ ਕਰਦੇ ਹਨ। Loro fanno i compiti। ਸੋ ਇਹ ਸੀਗੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। Video like, share, subscribe channel ਨੂੰ ਤੇ ਬੈਲ ਦੇ ਆਈਕਨ ਨੂੰ ਦਬਾਉਣਾ ਬਿਲਕੁਲ ਨਾ ਭੁੱਲਿਓ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਲਈ।